ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਪਰ। ਅੱਜ ਆਪਾਂ ਤੁਹਾਡੇ ਲਈ ਇੱਕ ਬੜੀ ਵਧੀਆ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਮਧੂ ਮੱਖੀਆਂ ਦੇ ਸਹਾਇਕ ਧੰਦੇ ਬਾਰੇ ਜਾਣਕਾਰੀ ਦਵਾਂਗੇ। ਇਹਦਾ ਜਿਹੜਾ ਕਿੱਤਾ ਮਧੂ ਮੱਖੀਆਂ ਦਾ, ਇਹ ਖੇਤੀਬਾੜੀ ਦੇ ਨਾਲ ਬੜਾ ਲਾਭਦਾਇਕ ਸਿੱਧ ਹੋਇਆ। ਆਪਣੇ ਨਾਲ ਬਾਈ ਹਰਦੀਪ ਆ, ਇਹ ਆਪਾਂ ਨੂੰ ਸਾਰੀ ਜਾਣਕਾਰੀ ਦਊਗਾ ਕਿ ਇਹਨਾਂ ਨੂੰ ਜਿਹੜੀ ਆ ਪਾਲਣ ਵਾਸਤੇ ਆਪਾਂ ਨੂੰ ਕੀ ਸਾਵਧਾਨੀਆਂ ਦੀ ਲੋੜ ਪੈਂਦੀ ਆ, ਇਹਨਾਂ ਤੇ ਕਿੰਨਾ ਕੁ ਖਰਚਾ ਆਉਂਦਾ ਜੇ ਕੰਮ ਸ਼ੁਰੂ ਕਰਨਾ, ਇਹਦੀ ਟ੍ਰੇਨਿੰਗ ਜਿਹੜੀ ਆ ਉਹ ਕਿੱਥੋਂ ਲੈਣੀ ਆ, ਮਧੂ ਮੱਖੀਆਂ ਸ਼ਹਿਦ ਕਿੱਥੋਂ ਕਿਵੇਂ ਤਿਆਰ ਕਰਦੀਆਂ ਨੇ, ਉਹ ਸਾਰੀ ਨਿੱਕੀ ਨਿੱਕੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਸੋ ਆਪਣੇ ਨਾਲ ਬਾਈ ਹਰਦੀਪ ਆ, ਇਹ ਆਪਾਂ ਨੂੰ ਸਾਰੀ ਜਾਣਕਾਰੀ ਦਊਗਾ। ਹਾਂਜੀ ਵੀਰੇ ਹਰਦੀਪ, ਤੁਸੀਂ ਇਹ ਜਿਹੜਾ ਇਹ ਕੰਮ ਸਟਾਰਟ ਕੀਤਾ ਸੀ, ਕਿੰਨੇ ਚਿਰ ਪਹਿਲਾਂ ਤੁਸੀਂ ਸਟਾਰਟ ਕੀਤਾ ਤੇ ਹੁਣ ਤੁਸੀਂ
ਹਾਂ, ਇਹ ਵੀਰੇ ਆਪਾਂ ਨੇ 2009 ਦੇ ਵਿੱਚ ਕੰਮ ਸਟਾਰਟ ਕੀਤਾ ਸੀ।
ਕੰਮ ਸਟਾਰਟ ਕੀਤਾ ਸੀ?
ਹਾਂ, ਮੈਂ ਪੰਜ ਬਕਸਿਆਂ ਤੋਂ ਕੰਮ ਸਟਾਰਟ ਕੀਤਾ ਸੀਗਾ ਤੇ ਬਸ ਹੌਲੀ ਹੌਲੀ ਨੌਲੇਜ ਪੈਂਦੀ ਰਹੀ।
ਹਾਂਜੀ, ਠੀਕ ਆ ਵੀਰੇ।
ਫਿਰ ਮੈਂ ਕੋਰਸ ਕਰਕੇ ਆਇਆ, ਲੁਧਿਆਣੇ ਵੀ ਹੁੰਦਾ ਕੋਰਸ ਇਹਦਾ, ਖੇੜੀ ਵੀ ਹੁੰਦਾ ਆਪਣੇ ਸੰਗਰੂਰ ਯੂਨੀਵਰਸਿਟੀ 'ਚ।
ਹੂੰ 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 ਠੀਕ ਆ। ਲੁਧਿਆਣੇ ਆਪਣੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਉੱਥੋਂ ਟ੍ਰੇਨਿੰਗ ਮਿਲਦੀ ਆ ਨਾ ਇਹਦੀ?
ਹਾਂ ਹਾਂ, ਤੇ ਬਸ ਫਿਰ ਹੌਲੀ ਹੌਲੀ ਵੀਰੇ ਬਸ ਨੌਲੇਜ ਆਉਂਦੀ ਗਈ ਤੇ ਕੰਮ ਵਧੀ ਗਿਆ।
ਠੀਕ ਆ ਵੀਰੇ। ਹਾਂਜੀ ਹਾਂਜੀ ਹਾਂਜੀ।
ਜਾਣੀ ਦੀ ਇੰਨਾ ਗਾ ਵੀ ਜਾਂਦੇ ਕੰਮ ਸੌਖਾ ਗਾ ਵੀਰੇ, ਦੇਖ ਸਿਆਲੋ ਸਿਆਲ ਕੰਮ ਆ ਇਹਦਾ, ਜਿੰਨਾ ਆਪਾਂ ਬਾਹਰ ਅੰਦਰ ਫਿਰਦੇ ਆਂਗੇ ਓਨਾ ਇਹਦਾ ਬੈਨੀਫਿਟ ਆ।
ਹੂੰ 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 ਠੀਕ ਆ। ਇਹਦੇ 'ਚ ਜ਼ਿਆਦਾ ਕੋਈ ਲੇਬਰ ਦੀ ਵੀ ਲੋੜ ਨਹੀਂ, ਆਪਣੀ ਮਿਹਨਤ ਮਿਹਨਤ ਆ ਉਹਦੇ।
ਲੇਬਰ ਵੀਰੇ ਦੇਖ ਮੰਨ ਲਾ ਵੀ ਜੇ 100 ਬਕਸਾ ਬੰਦੇ ਕੋਲ ਜਾਂਦੀ, ਇੱਕ ਬੰਦਾ ਸਾਂਭੀ ਜਾਂਦਾ।
ਹੂੰ।
ਜੇ ਆਪਾਂ ਨੇ ਰੱਖਣਾ ਵੀ ਆ ਬੰਦਾ, ਆਪਾਂ ਇੱਕ ਬੰਦਾ ਰੱਖ ਲੈਣਾ ਵਿਚਾਰਾ ਰਾਖੀ ਵਾਸਤੇ ਆ, ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ ਗਾ।
ਇਹਦੇ ਵਿੱਚ ਇਹ ਨਹੀਂ ਹੈਗਾ ਵੀ ਮਤਲਬ ਬਹੁਤ ਜ਼ਿਆਦਾ ਲੇਬਰ ਦੀ ਲੋੜ ਪੈਂਦੀ ਹੈ ਜਾਂ ਆਪਾਂ ਨੂੰ ਕੋਈ ਲੇਬਰ ਨਹੀਂ ਮਿਲਦੀ ਆਪਾਂ।
ਵੀਰੇ ਜਿਵੇਂ ਆਪਣਾ ਕੰਮ ਵੱਧਦਾ ਗਾ, ਉਸ ਹਿਸਾਬ ਨਾਲ ਆਪਾਂ ਨੂੰ ਲੇਬਰ ਦੀ ਲੋੜ ਪੈਂਦੀ ਹੈ।
ਹੂੰ। ਠੀਕ ਆ ਵੀਰੇ।
ਸਿਆਲੋ ਸਿਆਲ ਲੋੜ ਪੈਂਦੀ ਆ। ਜਿਵੇਂ ਹੁਣ ਆਫ ਸੀਜ਼ਨ ਹੋ ਗਿਆ, ਉਦੋਂ ਕੁਛ ਆਪਾਂ ਲੈ ਆਉਂਦੇ ਨੇ, ਆਪਣੇ ਖੇਤ ਹੁੰਦੀਆਂ ਨੇ, ਉਦੋਂ ਉਹਨਾਂ ਨੂੰ ਫੀਡ ਪੈਂਦੀ ਆ।
ਹੂੰ ਹੂੰ ਹੂੰ। ਇਹ ਕਿੰਨਾ ਕੁ ਆਪਾਂ ਨੂੰ ਇਹਦੇ ਤੋਂ ਕਮਾਈ ਹੋ ਜਾਂਦੀ ਹੈ ਜੇ ਆਪਾਂ ਮਤਲਬ ਖੇਤੀ ਦੇ ਨਾਲ ਸ਼ੁਰੂ ਕਰਦੇ ਹਾਂ?
ਜਿਵੇਂ ਹੁਣ ਵੀਰੇ ਆਪਾਂ ਖੇਤੀ ਦੇ ਨਾਲ ਆਪਾਂ ਕੰਮ ਸ਼ੁਰੂ ਕਰਦੇ ਆ, ਜਿਵੇਂ ਮੰਨ ਕੇ ਚੱਲੋ ਵੀ ਵਿਹਲੇ ਨਾਲੋਂ ਬੰਦੇ ਨੂੰ ਵਧੀਆ ਆਮਦਨ।
ਵਧੀਆ ਆਮਦਨ ਆ, ਵੀ ਇੱਕ ਹੰਦਾ ਲੱਗ ਜਾਂਦਾ ਜਿਵੇਂ ਆਪਾਂ ਖੇਤੀ ਦੀ ਆਪਾਂ ਨੂੰ ਜਿੰਨੀ ਕੁ ਕਮਾਈ ਆ, ਹੁਣ ਮਹਿੰਗਾਈ ਦੇ ਹਿਸਾਬ ਨਾਲ ਉਹਦੇ ਨਾਲ ਆਪਣੇ ਮਤਲਬ ਗੁਜ਼ਾਰਾ ਥੋੜ੍ਹਾ ਔਖਾ ਹੁੰਦਾ।
ਹਾਂ, ਬਾ ਹੰਦਾ ਲੱਗ ਜਾਂਦਾ। ਹਾਂ ਹਾਂ, ਗੁਜ਼ਾਰਾ ਵਧੀਆ ਹੋਇਆ।
ਜੇ ਆਪਾਂ ਕੋਈ ਇਹੋ ਜਿਹਾ ਸਹਾਇਕ ਧੰਦਾ ਨਾਲ ਕਰਦੇ ਹਾਂ ਖੇਤੀਬਾੜੀ ਦੇ, ਤਾਂ ਉਹਦੇ ਨਾਲ ਆਪਾਂ ਨੂੰ ਥੋੜ੍ਹਾ ਜਿਹਾ ਮਤਲਬ ਹੰਦਾ ਲੱਗ ਜਾਂਦਾ।
ਹਾਂ, ਹੰਦਾ ਲੱਗ ਜਾਂਦਾ।
ਠੀਕ ਆ ਵੀਰੇ। ਤੇ ਆਪਾਂ ਨੂੰ ਥੋੜ੍ਹਾ ਜਿਹਾ ਕੋਈ ਇਹਦੇ 'ਚ ਖੋਲ੍ਹ ਕੇ ਦਿਖਾਓਗੇ ਤੁਸੀਂ ਬਕਸਾ ਵੀ ਇਹਦੇ 'ਚ ਕੀ ਮੱਖੀ ਜਿਹੜੀ ਆ ਕਿਵੇਂ ਸ਼ਹਿਦ ਤਿਆਰ ਕਰਦੀ ਆ, ਕੀ ਪ੍ਰੋਸੈਸ ਹੁੰਦਾ ਇਹਦਾ?
ਆਹ ਦੇਖ ਵੀਰੇ, ਆਹ ਇਹਦੇ 'ਚ ਹੁਣ ਸ਼ਹਿਦ ਤਿਆਰ ਕੀਤਾ ਹੋਇਆ, ਜਿਹੜੇ ਸਾਈਡਾਂ ਵਾਲੇ ਛੱਤੇ ਨੇ ਇਹਨਾਂ ਦੇ ਵਿੱਚ ਆ ਸ਼ਹਿਦ ਪਾਉਂਦੇ ਆ।
ਠੀਕ ਆ ਵੀਰੇ। ਹਾਂਜੀ।
ਦੇਖ ਹੁਣ ਜੀ, ਹਾਂ, ਆਹ ਸਾਰਾ ਸ਼ਹਿਦ ਆ ਜੀ, ਆਹ ਉੱਪਰ ਸਾਰੇ ਸ਼ਹਿਦ ਭਰੂਗਾ ਇਹਦੇ 'ਚ।
ਜਿਹੜਾ ਥੱਲੇ ਆ ਉਹ ਸ਼ਹਿਦ ਤਿਆਰ ਹੋ ਰਿਹਾ। ਠੀਕ ਆ ਵੀਰੇ। ਠੀਕ ਆ, ਠੀਕ ਆ। ਤੇ ਜਿਹੜਾ ਉੱਪਰ ਆ, ਉੱਪਰ ਹੋਇਆ ਹੋਇਆ ਵਾਈਟ ਵਾਈਟ।
ਜਿਵੇਂ ਹੁਣ ਇਹ ਸੀਲਡ ਹੋਇਆ ਵੀਰੇ, ਮੰਨ ਲਾ ਜਦੋਂ ਪੂਰਾ ਸ਼ਹਿਦ ਤਿਆਰ ਹੋ ਜਾਂਦਾ, ਇਹ ਸੀਲਡ ਬੰਦ ਕਰ ਲੈਂਦੇ।
ਹਾਂਜੀ। ਠੀਕ ਆ। ਸ਼ਹਿਦ ਨੂੰ ਪੂਰਾ ਭਰ ਕੇ ਇਹਦੇ ਵਿੱਚ ਤੇ ਉੱਪਰੋਂ ਸੀਲ ਹੋ ਜੂਗਾ।
ਹਾਂ ਹਾਂ, ਭਰ ਕੇ ਮੈਂ ਫਿਰ ਉਦੋਂ ਬਾਅਦ 'ਚ ਆਪਾਂ ਕੱਢ ਲੈਂਦੇ ਆ। ਇਹ ਸੀਲ ਕੱਟੀ ਜਾਂਦੀ ਆ, ਫਿਰ ਇਹਨੂੰ ਮਸ਼ੀਨ 'ਚ ਪਾ ਕੇ ਘੁਮਾਇਆ ਜਾਂਦਾ।
ਠੀਕ ਠੀਕ ਆ ਵੀਰੇ।
ਹਾਂ
ਤੇ ਇਹਦੇ ਵਿੱਚ ਕੋਈ ਬਿਮਾਰੀ ਜੇ ਕੋਈ ਲੱਗਦੀ ਹੈ ਤਾਂ ਉਹਦਾ ਆਪਾਂ ਨੂੰ ਕਿਵੇਂ ਪਤਾ ਲੱਗਦਾ?
ਵੀਰੇ, ਪਤਾ ਲੱਗ ਜਾਂਦਾ, ਜਿਵੇਂ ਹੁਣ ਮੰਨ ਲਾ ਆਪਾਂ ਨੂੰ ਮੈਟ ਪੈ ਗਈ, ਇਹ ਉਹ ਖੰਭ ਖਾਣ ਲੱਗ ਜਾਂਦੀ ਆ।
ਹਾਂਜੀ।
ਠੀਕ ਆ।
ਮੱਖੀ ਦੇ।
ਹਾਂਜੀ।
ਜਿਵੇਂ ਮੰਨ ਲਓ ਅੱਡ ਅੱਡ ਬਿਮਾਰੀਆਂ ਨੇ, ਜਿਵੇਂ ਹੁਣ ਕਈ ਵਾਰੀ ਰੋਮੇ ਕਰਨ ਲੱਗ ਜਾਂਦੀ ਆ ਜਾਂ ਕੋਈ ਕਮੀ ਪੈ ਜਾਵੇ, ਬਕਸੇ ਕੋਲੇ ਫੀਡ ਨਹੀਂ ਹੈਗੀ, ਫਿਰ ਇਹ ਆਪਸ ਵਿੱਚ ਹੀ ਲੜ ਕੇ ਮਰ ਜਾਂਦੀਆਂ ਨੇ।
ਹਾਂਜੀ ਹਾਂਜੀ। ਹੂੰ ਹੂੰ। ਅੱਛਾ।
ਹਾਂ, ਫਿਰ ਇੱਕ ਦੂਜੇ ਦਾ ਸ਼ਹਿਦ ਖੋਹਦੀਆਂ ਨੇ।
ਠੀਕ ਹੈ, ਠੀਕ ਹੈ।
ਹੋਰ ਇਹ 'ਚ ਕੋਈ ਬਿਮਾਰੀ ਨਹੀਂ, ਜਿਵੇਂ ਹੁਣ ਮੈਟ ਮੂਟ ਪੈ ਗਈ, ਫਿਰ ਉਹ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਫਿਰ ਉਹਨੂੰ ਸਲਫਰ ਲੱਗਦੀ ਆ, ਸਲਫਰ ਆਉਂਦੀ ਆ ਆਪਣੇ ਜਿਹਨੂੰ ਗੰਧਕ।
ਹੂੰ। ਜਿਹੜਾ ਮਤਲਬ ਤੁਸੀਂ ਇਹ ਜਿਵੇਂ ਅੱਜ ਤੁਹਾਡੇ ਇੱਥੇ ਬਕਸੇ ਰੱਖੇ ਆ, ਹਫ਼ਤੇ ਬਾਅਦ ਤੁਸੀਂ ਕਿਤੇ ਹੋਰ ਮਤਲਬ ਜਗ੍ਹਾ ਤੇ ਰੱਖਦੇ ਹੋ ਜਾਂ ਕਿਤੇ ਰਾਜਸਥਾਨ ਚਲੇ ਗਏ, ਕਿਤੇ ਹਿਮਾਚਲ ਚਲੇ ਗਏ।
ਹਾਂ, ਮੰਨ ਲਾ ਜਿਵੇਂ ਹੁਣ ਪਹਿਲਾਂ ਅਸੀਂ ਰਾਜਸਥਾਨ ਵਗ ਗਏ ਵੀਰੇ, ਹੁਣ ਉੱਥੇ 2-2.5 ਮਹੀਨੇ ਰੱਖ ਦਿਆਂਗੇ, ਫਿਰ ਉਸ ਤੋਂ ਬਾਅਦ ਅਸੀਂ ਸਫੈਦੇ ਤੇ ਆ ਜਾਂਦੇ ਹਾਂ, ਫਿਰ ਅਸੀਂ ਮਲਟੀ ਤੇ ਵਗ ਜਾਂਦੇ ਹਾਂ, ਫਿਰ ਗਾਹਾਂ ਦੇ ਗਾਹਾਂ।
ਹਾਂਜੀ। ਹੂੰ।
ਇਹ ਤਾਂ ਆਪਦਾ ਕਿੱਤਾ ਗਾ, ਜੇ ਤਾਂ ਹੁਣ ਆਪਾਂ ਫਿਰਦੇ ਰਹਿਣਾ ਗਾ, ਉਨਾ ਹੀ ਆਪਾਂ ਨੂੰ ਬੈਨੀਫਿਟ ਹੈ ਇਹਦਾ।
ਮਤਲਬ ਜਿਹੜੀ ਇਹਦੇ ਵਿੱਚ ਜਿਵੇਂ ਤੁਸੀਂ ਕਿਤੇ ਦੂਸਰੀ ਜਗ੍ਹਾ ਲੈ ਕੇ ਜਾਂਦੇ ਹੋ, ਉਹ ਮੌਸਮ ਦਾ ਹੁੰਦਾ ਤੁਹਾਨੂੰ ਕੋਈ ਇਹਦਾ, ਜਾਂ ਇਹਦੇ ਵਿੱਚ ਜਿਹੜੀ ਇਹਦੀ ਫੀਡ ਆ ਜਿੱਥੋਂ ਇਹਨੇ ਮਤਲਬ ਪਰਾਗਣ ਕਰਨਾ ਆਪਣਾ, ਵੀ ਉਹ ਜਗ੍ਹਾ ਦੇਖਦੇ ਹੋ ਤੁਸੀਂ?
ਜਿਵੇਂ ਹੁਣ ਆਪਾਂ ਮੰਨ ਲਾ ਹੁਣ ਆਪਣੇ ਸਫੈਦੇ ਦਾ ਫੁੱਲ ਹੁਣ ਖੁੱਲਦਾ, ਹੁਣ ਆਪਾਂ ਸਫੈਦੇ ਤੇ ਰੱਖਤੀ, ਅਸੀਂ ਇੱਥੇ ਮਾਰਚ ਦਾ ਮਹੀਨਾ ਰੱਖਾਂਗੇ, ਉਸ ਤੋਂ ਬਾਅਦ ਚ ਆਪਣੇ ਪਹਾੜੀ ਇਲਾਕੇ ਦੇ ਵਿੱਚ ਜਾਵਾਂਗੇ, ਉੱਥੇ ਕੜੀ ਪੱਤਾ ਚੱਲਦਾ, ਬਸ ਫਿਰ ਉਹ ਕੜੀ ਪੱਤੇ ਤੇ ਚੱਲਦਾ ਕੰਮ ਫਿਰ।
ਹਾਂਜੀ। ਹੂੰ ਹੂੰ ਹੂੰ। ਠੀਕ ਆ ਵੀਰੇ। ਹੂੰ ਹੂੰ। ਅੱਛਾ, ਜਿਹੜਾ ਫਿਰ ਇਹਦਾ ਸ਼ਹਿਦ ਆ, ਮਤਲਬ ਹਰੇਕ ਫੁੱਲ ਤੋਂ ਹਰੇਕ ਦੇ ਮਤਲਬ ਉਹਦਾ ਟੇਸਟ ਵੀ ਅਲੱਗ-ਅਲੱਗ ਹੋਊਗਾ, ਉਹਦਾ ਰੇਟ ਵੀ ਅਲੱਗ ਹੋਊਗਾ।
ਹਾਂ ਹਾਂ, ਅਲੱਗ-ਅਲੱਗ ਤਰ੍ਹਾਂ ਦਾ ਆਉਂਦਾ। ਹਾਂ, ਟੇਸਟ ਵੀ ਅਲੱਗ-ਅਲੱਗ, ਹਾਂ, ਰੇਟ ਵੀ ਅਲੱਗ-ਅਲੱਗ।
ਠੀਕ ਆ ਵੀਰੇ। ਇਹਦਾ ਜਿਹੜਾ ਸ਼ਹਿਦ ਆ ਮਤਲਬ ਕਿੰਨੇ ਕੁ ਦਾ ਮਤਲਬ ਸਟਾਰਟ ਹੋ ਜਾਂਦਾ ਰੇਟ ਦਾ?
ਜਿਵੇਂ ਹੁਣ ਮੰਨ ਲਾ ਵੀਰੇ ਆਪਾਂ ਸਰੋਂ ਦਾ ਕੱਢਦੇ ਆਂਗੇ, ਲੋਕ ਤਾਂ ਕਹਿੰਦੇ ਨੇ ਯਾਰ ਉਹ ਜੰਮ ਜਾਂਦਾ।
ਹੂੰ।
ਆਪਣੇ ਲੋਕਾਂ ਨੂੰ ਇਹ ਪਤਾ ਹੀ ਨਹੀਂ ਵੀ ਉਹਦੇ 'ਚ ਕਾਰਨ ਕੀ ਆ।
ਹਾਂ
ਪਹਿਲੀ ਗੱਲ ਤਾਂ ਇਹ ਕਰੋ, ਆਪਾਂ ਕਿਸੇ ਨੂੰ ਕਿਵੇਂ ਕਹਿੰਦੇ ਨੇ, ਅਗਲਾ ਕਹਿੰਦਾ ਉਹ ਜੰਮ ਗਿਆ ਜੀ, ਉਹ ਚੀਨੀ ਪਾਈ ਹੋਈ ਆ। ਠੀਕ ਹੈ,
ਹਾਂ, ਜੇ ਹਾਂ ਇਹ ਚੀਜ਼ ਹੁੰਦੀ ਹੈ ਵੀ ਉਹ ਆਪਾਂ ਲੈ ਗਏ।
ਪਹਿਲਾਂ ਲੋਕਾਂ ਨੂੰ ਇਹ ਗੱਲ ਪੁੱਛੋ ਵੀ ਤੁਸੀਂ ਉਹਨੂੰ ਪਹਿਲਾਂ ਲੈਬੋਰਟਰੀ ਚੈੱਕ ਕਰਵਾ ਕੇ ਦੇਖੋ ਵੀ ਇਹ 'ਚ ਕੀ ਚੀਜ਼ ਆ।
ਹਾਂ,
ਆਪਾਂ ਨੂੰ ਲੋਕਾਂ ਨੂੰ ਪਤਾ ਹੀ ਨਹੀਂ, ਅਗਲਾ ਲੱਗਣਾ ਤਾਂ ਜੰਮ ਗਿਆ, ਕਹਿੰਦਾ ਜਿਹਦੇ 'ਚ ਰਲਾਵਟ ਕੀਤੀ ਆ।
ਜੰਮਣ ਤੋਂ ਅੰਦਾਜ਼ਾ ਲਾਉਂਦੇ ਆਪਾਂ ਵੀ ਇਹ ਜੰਮ ਗਿਆ ਤਾਂ ਇਹ ਆਪਾਂ ਨੂੰ ਚੀਨੀ ਦੇਤੀ।
ਆਪਾਂ ਨੂੰ ਲੋਕਾਂ ਨੂੰ ਅੱਧਿਆਂ ਨੂੰ ਪਤਾ ਹੀ ਨਹੀਂ ਵੀ ਚੀਜ਼ ਕੀ ਆ।
ਹੂੰ। ਠੀਕ ਆ।
ਜਿਹੜੇ ਬੰਦੇ ਨੇ ਕਿਸੇ ਨੇ ਚੀਜ਼ ਵਰਤੀ ਨਾ ਹੋਵੇ, ਉਹਨੂੰ ਪਤਾ ਹੀ ਨਹੀਂ।
ਇਹਦਾ ਪਰਖ ਕਿਵੇਂ ਹੋ ਸਕਦੀ ਆ? ਆਪਾਂ ਜੇ ਆਪਾਂ ਨਾਰਮਲੀ ਜਿਵੇਂ ਮੈਂ ਤੁਹਾਡੇ ਤੋਂ ਲੈ ਗਿਆ ਤਾਂ ਮੈਨੂੰ ਕਿਵੇਂ ਪਤਾ ਲੱਗ ਸਕਦਾ ਵੀ ਇਹ ਸ਼ਹਿਦ ਆ ਸਹੀ ਹੈ ਜਾਂ ਨਕਲੀ?
ਪਰਖ ਹੁਣ ਇੱਕ ਗੱਲ ਐ ਸੋਚ ਲੈ ਵੀਰੇ, ਜੇਕਰ ਵਿੱਚ ਲੋਕ ਰਲਾਵਟ ਵੀ ਬਹੁਤ ਕਰਦੇ ਨੇ।
ਹੂੰ।
ਹੁਣ ਆਪਾਂ ਤਾਂ ਕਹਿੰਦਾ ਵੀ ਆਪਣਾ ਬਿਜ਼ਨਸ ਵਧੀਆ ਚੱਲੇ, ਆਪਾਂ ਪਿਓਰ ਚੀਜ਼ ਦੇਣੀ ਆ।
ਹਾਂ।
ਵੀਰੇ ਚੀਜ਼ ਉਹ ਬੰਦਾ ਇਹ ਕਹੂਗਾ ਵੀ ਤੂੰ ਲੈਬੋਰਟਰੀ ਜਾ ਕੇ ਟੈਸਟ ਕਰਵਾ ਲੈ, ਜਿਹਦੇ ਚ ਕੁਝ ਹੋਊਗਾ ਨਹੀਂ।
ਹੂੰ।
ਦੂਜਾ ਬੰਦਾ ਕਹਿੰਦਾ ਹੀ ਨਹੀਂ।
ਆਹੋ, ਜੇ ਹੁਣ ਜਿਹਨੇ ਰਲਾਵਟ ਕਰਨੀ ਉਹ ਤਾਂ ਬਹੁਤ ਮਤਲਬ ਇੰਨੀ ਉਹਦੇ ਚ ਕਰ ਦੂ ਵੀ ਆਪਾਂ ਨੂੰ ਜੱਜਮੈਂਟ ਵੀ ਨਹੀਂ ਹੋਣ।
ਹਾਂ, ਪਤਾ ਵੀ ਨਹੀਂ ਲੱਗਣ ਦਿੰਦੇ।
ਹਾਂ।
ਆਪਣੇ ਲੋਕ ਰਲਾਵਟ ਵਾਲਾ ਖਾ ਕੇ ਰਾਜੀ ਨੇ।
ਹਾਂ।
ਜਿਵੇਂ ਹੁਣ ਮੰਨ ਲਾ ਆਪਾਂ ਬਾਣੀਆਂ ਦੇ ਵਗ ਜਾਂਦੇ ਆ, ਉਹ ਪਿਓਰ ਦੁੱਧ ਨਹੀਂ ਪੀ ਸਕਦੇ, ਉਹ ਕਹਿਣਗੇ ਜੇ ਪਾਣੀ ਹੋਊਗਾ ਦੁੱਧ ਵਧੀਆ ਹੈਗਾ।
ਹੂੰ। ਹਾਂ। <laughs> ਠੀਕ ਆ, ਠੀਕ ਆ ਵੀਰੇ।
ਉਹ ਕੰਮ ਆਪਣੇ ਲੋਕਾਂ ਦਾ ਹੈਗਾ। ਆਪਣੇ ਤਾਂ ਲੋਕ ਕਹਿਣਗੇ ਬਸ ਜੰਮੇ ਨਾ, ਬਸ ਵਧੀਆ ਹੋਵੇ, ਚਾਹੇ ਮਿੱਟੀ ਹੋਵੇ ਯਾਰ, ਬਸ ਜੰਮੇ ਨਾ, ਕੁਛ ਵੀ ਹੋਵੇ।
ਹਾਂ, ਉਹ ਜੰਮੇ ਵਾਲਾ ਉਹ ਕੁਛ ਵੀ ਹੋਵੇ। ਹਾਂ, ਹੁਣ ਜਿਹੜੇ ਮਾਰਕੀਟ ਦੇ ਵਿੱਚ ਉਹ ਆਪਾਂ ਨੂੰ ਮਿਲਦੇ ਆ, ਉਹ ਇਹੀ ਹੁੰਦਾ ਵੀ ਉਹ ਜੰਮਦੇ ਨਹੀਂ, ਉਹ ਜ਼ਿਆਦਾ ਹੀਟ ਕੀਤੇ ਹੁੰਦੇ ਉਹਨਾਂ ਦੇ, ਪਤਾ ਨਹੀਂ।
ਹਾਂ, ਬਸ ਜੰਮਦੇ ਨਹੀਂ ਉਹ। ਜਿਵੇਂ ਹੁਣ ਆਹ ਸਫੈਦੇ ਵਾਲਾ ਸ਼ਹਿਦ ਆ, ਇਹ ਜੰਮਦਾ ਨਹੀਂ, ਨਾ ਮਲਟੀ ਵਾਲਾ ਜੰਮੇ, ਨਾ ਬੇਰੀ ਵਾਲਾ ਜੰਮੇ, ਇੱਕ ਸਿਰਫ ਸਰੋਂ ਸਰੋਂ ਆ ਜਿਹੜੀ ਜੰਮਦੀ ਹੈ।
ਹੂੰ ਹੂੰ। ਉਹ ਜੰਮਦੀ, ਉਹ ਮੇਰਾ ਖਿਆਲ ਹੁੰਦਾ ਵੀ ਰੰਗ ਉਹਦਾ ਚਿੱਟਾ ਥੋੜਾ ਹਨਾ।
ਹਾਂ, ਉਹ ਚਿੱਟਾ ਹੁੰਦਾ, ਘਿਓ ਵਰਗਾ ਹੋ ਜਾਂਦਾ।
ਹਾਂ, ਜਦ ਇਹ ਮੈਨੂੰ ਲੱਗਦਾ ਵੀ ਐਕਸਪੋਰਟ ਉਹ ਹੁੰਦਾ ਬਾਹਰ ਉਹੀ ਜਾਂਦਾ, ਆਪਣੇ ਖਾਂਦੇ ਨਹੀਂ ਲੋਕ।
ਹਾਂ, ਸਾਰਾ ਆਪਣੇ ਜਿੰਨਾ ਬਾਹਰ ਸਪੋਰਟ ਉਹੀ ਹੁੰਦਾ।
ਹੂੰ।
ਇਹ ਤਾਂ ਆਪਣੇ ਪੰਜਾਬ ਦੇ ਲੋਕ ਹੀ ਖਾਂਦੇ ਨੇ ਸਫੈਦਾ ਤੇ ਮਲਟੀ, ਬਸ ਇਹੀ ਕਹਿੰਦੇ ਵਧੀਆ ਹੈਗਾ।
ਹਾਂ।
ਜਿਹਦੇ ਵਿੱਚ ਅਸਲੀ ਤੱਤ ਹੁੰਦਾ। ਹੁਣ ਆਪਾਂ ਸਰੋਂ ਆ ਗਏ, ਆਪਾਂ ਡੰਗਰਾਂ ਨੂੰ ਪਾਉਣੇ ਆ, ਸਰੋਂ ਦਾ ਤੇਲ ਕਹਿੰਦੇ, ਕੀ ਨਹੀਂ ਮਿਲਦਾ, ਸਾਰਾ ਕੁਝ ਮਿਲਦਾ।
ਹੂੰ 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 ਹੂੰ।
ਅਲੱਗ-ਅਲੱਗ ਚੀਜ਼ ਵੈਰਾਈਟੀ ਆ, ਹਰ ਚੀਜ਼ ਆ, ਕੁਝ ਵੀ ਆ। ਹੁਣ ਸਫੈਦੇ ਦਾ ਅੱਡ ਟੇਸਟ ਆ, ਮਲਟੀ ਵਾਲੇ ਦਾ ਖੱਟ ਮਿੱਠਾ ਹੋਊਗਾ, ਉਹਦਾ ਹੋਰ ਟੇਸਟ ਹੋਊਗਾ, ਬੇਰੀ ਵਾਲੇ ਦਾ ਹੋਰ ਹੋਊਗਾ।
ਠੀਕ ਹੈ, ਉਹ ਅਲੱਗ ਆ। ਹਾਂ ਹਾਂ।
ਇਹਦੇ ਤੋਂ ਹੋਰ ਕੀ ਚੀਜ਼ ਦੀ ਕਮਾਈ ਆ ਸ਼ਹਿਦ ਤੋਂ ਬਿਨਾਂ, ਜਾਂ ਇਕੱਲਾ ਸ਼ਹਿਦ ਦੀ ਕਮਾਈ ਆ?
ਇਹ ਅਲੱਗ ਅਲੱਗ ਇਹ ਤੋਂ ਪੋਲਣ ਤਿਆਰ ਹੁੰਦਾ ਵੀ।
ਠੀਕ ਆ ਵੀਰੇ।
ਮਤਲਬ ਜਿਹੜਾ ਆਪਾਂ ਦਿੰਨੇ ਆਗੇ ਜੇ ਹੁਣ ਇਹ ਆਪਦੇ ਬੱਚਿਆਂ ਵਾਸਤੇ ਲੱਤਾਂ ਨੂੰ ਲਾ ਕੇ ਲੈ ਕੇ ਆਉਂਦੀ ਆ, ਪੀਲੇ ਰੰਗ ਦਾ ਪੋਲਣ ਹੁੰਦਾ।
ਉਹ ਕੀ ਚੀਜ਼ ਆ ਪੋਲਨ, ਕੀ ਚੀਜ਼ ਆ?
ਆਹ ਦੇਖ, ਇਹ ਵਿੱਚ ਪਾਇਆ ਹੋਇਆ ਪੋਲਣ।
ਉਹ ਵੀ ਵਿਕਦਾ ਅਲੱਗ ਤੋਂ।
ਹਾਂ, ਉਹ ਵੀ ਵਿਕਦਾ।
ਇਹ ਤਾਂ ਜੇ ਕਿਸੇ ਨੇ ਜੇ ਕਰਨਾ।
ਆਹ ਦੇ ਵਿੱਚ ਪੋਲਣ ਆ ਦੇ, ਇਹ ਪੋਲਣ ਇਕੱਠਾ ਕਰਕੇ ਉਹਦੇ ਬੱਚਿਆਂ ਨੂੰ ਖੁਰਾਕ ਦਿੰਦੀ ਆ।
ਹਾਂ,
ਆਪਾਂ ਮੂਹਰੇ ਪੋਲਣ ਟਰੈਪ ਲਾ ਕੇ ਉਹਨੂੰ ਇਕੱਠਾ ਕਰ ਲੈਂਦੇ ਹਾਂ।
ਠੀਕ ਆ। ਬਾਹਰਲੀ ਸਾਈਡ ਜਿੱਥੋਂ ਇਹ ਅੰਦਰ ਐਂਟਰ ਕਰਦੀ ਆ ਬਕਸੇ ਦੇ ਵਿੱਚ, ਉੱਥੋਂ।
ਹਾਂ, ਐਂਟਰ ਕਰਦੀ ਆ, ਉਹ ਲੱਤਾਂ ਦੇ ਨਾਲੋਂ ਲੈ ਜਾਂਦਾ।
ਜਿਵੇਂ ਜਿਵੇਂ ਆਹ ਜਗ੍ਹਾ ਬਣੀ ਹੋਈ ਆ, ਇੱਧਰਲੀ ਸਾਈਡ ਹੋਊ, ਆਹ ਸੀ ਇੱਧਰ, ਇੱਥੋਂ ਆ, ਇੱਥੋਂ ਐਂਟਰ ਹੁੰਦੀ ਆ।
ਹਾਂ ਹਾਂ, ਇਹ ਅਲੱਗ-ਅਲੱਗ ਐਵੇਂ ਹੁੰਦੀਆਂ ਨੇ ਤਿਆਰ।
ਉਹਦੇ ਇੱਥੇ ਹੈਗੀ ਮੱਖੀ, ਉਰੇ ਉਰੇ ਦੇਖ, ਉਰੇ ਮੱਖੀ ਹੁੰਦੀ ਆ ਰਾਜੂ, ਉਹਦੇ।
ਆਹ ਦੇ ਆ ਪੋਲਣ ਲਾ ਕੇ ਆਉਂਦੀ ਆ ਦੇ ਮੱਖੀ, ਆਹ ਦੇ ਆਹ ਦੇ ਲੱਤਾਂ ਨੂੰ ਪੋਲਣ ਲੱਗਿਆ ਹੋਇਆ ਇਹਦਾ।
ਇੱਥੋਂ ਐਂਟਰ ਹੁੰਦੀ ਆ, ਉਹ ਲੱਤਾਂ ਨੂੰ ਲੱਗਿਆ, ਉਹ ਪੀਲਾ ਪੀਲਾ ਲੱਗਿਆ ਹੈ ਥੱਲੇ ਥੱਲੇ।
ਹਾਂ, ਇਹ ਵੀ ਬਹੁਤ ਵਧੀਆ ਚੀਜ਼ ਆ ਖਾਣ ਵਾਸਤੇ।
ਹਾਂ, ਪੀਲਾ ਲੱਗਿਆ ਹੈ ਨਾ ਇਹਦੇ ਲੱਤਾਂ ਦੇ ਕੋਲ, ਉਹ ਹੁੰਦਾ ਪੋਲਨ।
ਜਿਵੇਂ ਆਪਾਂ ਕਹਿੰਦੇ ਨਾ ਬੱਚਿਆਂ ਨੂੰ ਆਪਾਂ ਦਿੰਨੇ ਆ, ਬੱਚਿਆਂ ਨੂੰ ਬਹੁਤ ਵਧੀਆ ਤਾਕਤ ਦਿੰਦਾ। ਇਹਦੇ ਬੱਚੇ ਦੀ ਖੁਰਾਕ ਆ ਇਹ।
ਠੀਕ ਆ ਵੀਰੇ, ਇਹ ਚੀਜ਼ ਆ।
ਹਾਂ, ਇਹਨੇ ਆਪਦੇ ਬੱਚਿਆਂ ਨੂੰ ਖੁਰਾਕ ਦੇਣੀ ਆ ਪੋਲਣ, ਆਪਣੇ ਲੱਤਾਂ ਨੂੰ ਲਾ ਕੇ ਲੈਣਾ, ਆਪਾਂ ਲਾ ਲੈਂਦੇ ਆ।
ਹਾਂ।
ਹੁਣ ਅੱਜ ਆਪਾਂ ਇਹਦੇ ਤੇ ਪੋਲਣ ਟਰੈਪ ਲਾਤਾ, ਇਹਨੂੰ ਛੱਡ ਕੇ ਕੱਲ੍ਹ ਨੂੰ ਦੂਜੇ ਤੇ ਲਾਤਾ, ਉਹ ਥੋੜਾ ਥੋੜਾ ਇਕੱਠਾ ਕਰਨਾ ਪੈਂਦਾ ਬਸ।
ਉਹ ਵੇਚ ਇਕੱਠਾ ਹੋ ਜਾਂਦਾ, ਉਹ ਫਿਰ ਵਿਕ ਜਾਂਦਾ।
ਹਾਂ, ਫਿਰ ਵਿਕਦਾ।
ਠੀਕ ਆ। ਤੇ ਇੱਕ ਇਹਦੇ ਵਿੱਚ ਜਿਵੇਂ ਇਹ ਵੀ ਹੋ ਸਕਦਾ ਵੀ ਜਿਵੇਂ ਤੁਸੀਂ ਇਹਨੂੰ ਬਕਸੇ ਵਧਾ ਕੇ ਆਪਾਂ ਬਕਸੇ ਵੀ ਵੇਚ ਕੇ ਕਮਾਈ ਕਰ ਸਕਦੇ ਹਾਂ, ਹਨਾ?
ਹਾਂ, ਹੁਣ ਮੈਂ ਇਕੱਲਾ ਬੰਦਾ ਗਾ, ਮੰਨ ਲਾ ਮੈਂ 5 ਬਕਸਿਆਂ ਦਾ ਕੰਮ ਸ਼ੁਰੂ ਕਰਿਆ, ਮੈਂ 2-3 ਵਾਰੀ ਬਕਸੇ ਵੇਚਤੇ।
ਹਾਂ। ਮੱਖੀ ਵਧਾ ਲੈਂਦੇ ਹੋ।
ਹਾਂ, ਮੱਖੀ ਵਧਾ ਲੈਣੇ, ਵੇਚ ਦਿੰਦੇ ਆ।
ਮੱਖੀ ਵਧਾਉਣ ਦਾ ਕੀ ਪ੍ਰੋਸੈਸ ਆ ਵੀ ਉਹ ਕਿਵੇਂ?
ਪ੍ਰੋਸੈਸ ਵੀਰੇ ਜਿਵੇਂ ਹੁਣ ਮੰਨ ਲਾ ਆਪਾਂ ਉਧਰੋਂ ਸਰੋਂ ਤੋਂ ਲੈ ਕੇ ਨਾ ਆਪਾਂ ਡਿਵੀਜ਼ਨਾਂ ਮਾਰ ਲੈਂਦੇ ਆ, ਉਹ ਤਾਂ ਰਾਣੀ ਤਿਆਰ ਹੋ ਜਾਂਦੀ ਹੈ, ਉਹ ਬਕਸਾ ਵੱਧ ਜਾਂਦਾ।
ਹਾਂ ਹਾਂ
ਉਹ ਜਦੋਂ ਆਂਡਾ ਵਧਾਊਗੀ ਗਾਹਾਂ ਦੀ ਗਾਹਾਂ ਬੱਚ ਵਧੀ ਜਾਂਦਾ।
ਹਾਂ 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 ਹਾਂ। ਉਹ ਮਤਲਬ ਤੁਸੀਂ ਉਨੇ ਬਕਸੇ ਖਾਲੀ ਰੱਖੀ ਜਾਂਦੇ ਹੋ, ਉਹ ਉਧਰ।
ਹਾਂ, ਉਹਨਾਂ ਦਾ ਹਾਂ ਅਲਟਾ ਪਲਟੀ ਕਰ ਦਿੰਦੇ ਹੈਗੇ।
ਹਾਂ, ਠੀਕ ਆ, ਉਹਦੇ 'ਚ ਵੀ ਕਮਾਈ ਹੋ ਸਕਦੀ ਆ।
ਹਾਂ, ਕਮਾਈ ਹੋ ਜਾਂਦੀ ਹੈ।
ਜੇ ਆਪਾਂ ਬਿਜ਼ਨਸ ਵਧਾਉਣਾ ਤਾਂ ਆਪਾਂ ਹੀ ਵੀ ਵਧਾ ਸਕਦੇ ਹਾਂ। ਜੇ ਆਪਾਂ ਨੂੰ ਲੱਗਦਾ ਵੀ ਆਪਾਂ ਨਹੀਂ ਇੰਨਾ ਜ਼ਿਆਦਾ ਸਾਂਭ ਸਕਦੇ ਤਾਂ ਆਪਾਂ ਉਹਨੂੰ ਵੀ ਸੇਲ ਕਰਕੇ ਕਮਾਈ ਕਰ ਸਕਦੇ ਹਾਂ।
ਹਾਂ, ਕਿਉਂ ਹੈ ਵੀਰੇ, ਜਦੋਂ ਹੁਣ ਮੰਨ ਲਾ ਆਪਾਂ ਕੰਮ ਕਰਦੇ ਹੁਣ ਇਹ ਆਪਾਂ ਨੂੰ ਪਤਾ ਮੱਖੀ ਦਾ ਵਧਾਰਾ ਹੁੰਦਾਗਾ, ਸਿਆਲ ਸਿਆਲ ਚ ਹੋਣਾ।
ਵਧਾਰਾ ਬਹੁਤ ਜ਼ਿਆਦਾ ਆ ਹਨਾ ਇਹਦਾ।
ਹਾਂ, ਸਿਆਲ ਚ ਵਧਾਰਾ ਗਾ, ਜਣ ਦੀ ਗਰਮੀ ਦੇ ਵਿੱਚ ਇਹਦਾ ਵਧਾਰਾ ਘੱਟ ਆਗਾ, ਕਿਉਂ ਉਦੋਂ ਕੁਝ ਖਾਣ ਨੂੰ ਨਹੀਂ ਹੁੰਦਾ ਇਹਨੂੰ, ਪੋਲਣ ਘੱਟ ਆਉਂਦਾ।
ਹਾਂ, ਠੀਕ ਆ ਵੀਰੇ। ਹਾਂ
ਜਦੋਂ ਪੋਲਣ ਚੱਲਦਾ ਉਦੋਂ ਦਾ ਵਧਾਰਾ ਵੱਧਦਾ ਗਾ।
ਹਾਂ। ਇੱਕ ਜਿਹੜੀ ਰਾਣੀ ਮੱਖੀ ਆ, ਉਹਦਾ ਕੀ ਪਛਾਣ ਆ ਵੀ ਕਿਵੇਂ ਪਤਾ ਲੱਗੂ ਆਪਾਂ ਨੂੰ?
ਹਾਂ, ਉਹ ਸਭ ਤੋਂ ਵੱਡੀ ਹੁੰਦੀ ਆ।
ਆਮ ਮੱਖੀ ਨਾਲੋਂ ਵੱਡੀ ਮੱਖੀ ਉਹ ਕੋਈ ਆਪਾਂ ਨੂੰ ਹੋਊਗੀ ਕਿਤੋਂ, ਆਪਾਂ ਦੇਖ ਸਕਦੇ ਹਾਂ ਉਹਨੂੰ ਕਿੱਥੇ ਕਾ।
ਹਾਂ ਹਾਂ, ਲੱਭਣੀ ਪਊ ਵਿੱਚੋਂ।
ਮੈਂ ਉੱਥੇ ਰੱਖ ਕੇ ਫੋਕਸ ਕਰ ਲਈ ਜ਼ਿਆਦੇ। ਆਹ ਸੀ ਰਾਜੂ ਜੀ ਸੱਤ ਕੋਲ।
ਹਾਂ, ਸਭ ਤੋਂ ਵੱਡੀ ਰਾਣੀ ਹੈ।
ਉਹ ਸੀਗੀ ਥੱਲੇ, ਆਹ ਉਹਦੇ ਥੱਲੇ ਉਂਗਲ ਤੋਂ ਆ ਜਾਂਦੀ ਹੈ ਤੁਰੀ।
ਇਹ ਸਭ ਤੋਂ ਵੱਡੀ ਹੁੰਦੀ ਹੈ।
ਇਹ ਰਾਣੀ ਮੱਖੀ ਆ।
ਹਾਂ, ਇਹ ਰਾਣੀ ਮੱਖੀ।
ਇਹਦਾ ਕੀ ਕੰਮ ਆ ਰਾਣੀ ਮੱਖੀ ਦਾ?
ਇਹ ਵੀਰੇ ਬਸ ਇਹਨੇ ਆਂਡਾ ਹੀ ਪਾਉਣਾ, ਇਹ ਆਂਡਾ ਪਾ ਕੇ ਬਸ ਬੱਚ ਵਧਾਉਂਦੀ ਹੈ ਬਸ, ਇਹਨੇ ਹੋਰ ਕੁਝ ਨਹੀਂ ਕਰਨਾ।
ਠੀਕ ਆ। ਹਾਂ, ਇਹ ਮੱਖੀ ਹੁੰਦੀ ਕਿੰਨੇ ਤਰ੍ਹਾਂ ਦੀ ਆ ਇਹ?
ਕਿਵੇਂ?
ਮਤਲਬ ਮੱਖੀ ਇੱਕ ਤਾਂ ਰਾਣੀ ਮੱਖੀ ਹੋ ਗਈ, ਇਹ ਇੱਕ ਵਰਕਰ ਤੁਸੀਂ ਦੱਸਿਆ ਸੀ ਵਰਕਰ ਮੱਖੀ ਆ।
ਹਾਂ, ਇੱਕ ਆਹ ਜਿਹੜੇ ਆਹ ਫਿਰਦੀ ਹੈਗੀ, ਇਹ ਮੰਨ ਲਾ ਇੱਕ ਤਾਂ ਇਹ ਕਾਮਾ ਮੱਖੀ ਹੋ ਗਈ, ਇੱਕ ਇਹ ਚ ਡਰੋਨ ਹੋ ਗਿਆ।
ਹਾਂ। ਹਾਂ, ਇੱਕ ਡਰੋਨ।
ਹਾਂ।